ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਡਿਵੀਜ਼ਨ ਗੁਰਾਇਆ ਵੱਲੋਂ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ। ਧਰਨੇ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਸਰਕਾਰ ਤੇ ਰੋਸ ਜ਼ਾਹਰ ਕਰਦਿਆਂ ਕਿਹਾ ਹੈ ਕਿ ਸਰਕਾਰ ਨੇ ਅੱਜ ਤੱਕ ਉਹਨਾਂ ਦੀਆਂ ਹੱਕੀ ਮੰਗਾਂ ਵੱਲ ਧਿਆਨ ਨਹੀਂ ਦਿੱਤਾ, ਜਿਸ ਕਰਕੇ ਯੂਨੀਅਨ ਸੰਘਰਸ਼ ਕਰਨ ਲਈ ਮਜਬੂਰ ਹੈ।
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਸੀਗਾ, ਇਹ ਬਹੁਤ ਚਿਰ ਦਾ ਸੰਘਰਸ਼ ਚੱਲਦਾ ਆ ਰਿਹਾ ਆ। ਠੀਕ ਹੈ, ਜਿਹੜੇ ਮੰਤਰੀ ਆ ਲਗਾਤਾਰ ਸਾਨੂੰ ਲਾਰੇ ਲਾਉਂਦੇ ਆ ਰਹੇ ਆ। ਮਾਨ ਸਰਕਾਰ ਲਗਾਤਾਰ ਲਾਰਿਆਂ 'ਚ ਰੱਖ ਰਹੀ ਆ। ਸਾਨੂੰ ਚਿਰ ਦੇ ਕਿਹਾ ਆ ਵੀ ਸਾਨੂੰ ਪੱਕੇ ਕਰਾਂਗੇ, ਕਰਾਂਗੇ, ਕਰਾਂਗੇ। ਇੰਨਾ ਟਾਈਮ ਹੋ ਗਿਆ ਵੀ ਹਜੇ ਤੱਕ ਇਹਦੇ ਉੱਤੇ ਕੋਈ ਖਾਸ ਐਕਸ਼ਨ ਨਹੀਂ ਲਿਆ ਗਿਆ। ਤੇ ਸਾਡੀ ਸਿੱਧੀ ਸਿੱਧੀ ਉਹਨਾਂ ਤੋਂ ਮੰਗ ਆ ਕਿ ਜਿਹੜੀਆਂ ਬੇਈਮਾਨ ਕੰਪਨੀਆਂ ਆ, ਇਹਨਾਂ ਨੂੰ ਬਾਹਰ ਕੱਢ ਕੇ ਸਾਨੂੰ ਸਿੱਧਾ ਮੈਨੇਜ ਮਹਿਕਮੇ ਦੇ ਅੰਦਰ ਲਿਆ ਜਾਵੇ ਤੇ ਜਿਹੜੀ ਸਾਡੀ ਤਨਖਾਹਾਂ ਆ, ਉਹ ਘੱਟੋ ਘੱਟ ਉੱਨੀ ਸੌ ਅਠਤਾਲੀ ਐਕਟ ਦੇ ਤਹਿਤ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਦਿੱਤੀ ਜਾਵੇ ਤੇ ਜਿਹੜੀ ਆਹ ਕੰਪਨੀਆਂ ਦੀ ਧੱਕੇਸ਼ਾਹੀ ਆ, ਬੇਈਮਾਨੀ ਆ, ਇਹ ਸਾਰੀਆਂ ਚੀਜ਼ਾਂ ਬੰਦ ਹੋ ਜਾਣਗੀਆਂ।
ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ, ਪੰਜਾਬ ਬਿਜਲੀ ਬੋਰਡ, ਸੂਬਾ ਪ੍ਰਧਾਨ ਬਲਿਹਾਰ ਜੀ। ਤੇ ਅੱਜ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਆ, ਆਪਣੀ ਜਿਹੜੀਆਂ ਰੈਲੀਆਂ ਆ, ਉਹ ਪਹਿਲਾਂ ਤੋਂ ਚੱਲਦੀਆਂ ਆ ਰਹੀਆਂ, ਧਰਨੇ ਮੁਜ਼ਾਹਰੇ ਜਿਹੜੇ ਪਹਿਲਾਂ ਤੋਂ ਚੱਲ ਰਹੇ ਆ ਰਹੇ ਆ। ਇਹ ਧਰਨੇ ਆ ਜਿਹੜੇ ਮੌਜੂਦਾ ਸਰਕਾਰ ਆ, ਜਿਹੜੀ ਮਾਨ ਸਰਕਾਰ ਆ, ਉਹਦੇ ਵਿਰੋਧ 'ਚ ਲੱਗ ਰਹੇ ਆ। ਇਹ ਧਰਨੇ ਕਾਹਤੇ ਲੱਗ ਰਹੇ, ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਕਿਉਂਕਿ ਜਿਹੜੇ ਸਾਡੇ ਮੁਲਾਜ਼ਮ ਆ, ਜਿਹੜੇ ਸਾਡੇ ਨਮੂਨੀਆ ਤਨਖਾਹਾਂ 'ਤੇ ਲੱਗੇ ਹੋਏ ਮੁਲਾਜ਼ਮ ਆ, ਅਸੀਂ ਚਾਹੁੰਦੇ ਆ, ਉਹਨਾਂ ਨੇ ਵੀ ਇਹ ਚੀਜ਼ ਮੰਨ ਲਈ ਆ ਕਿ ਜਿਹੜਾ ਇਹਨਾਂ ਨੂੰ ਆ ਸਿੱਧੇ ਤੌਰ 'ਤੇ ਮਹਿਕਮੇ 'ਚ ਰੈਗੂਲਰ ਕਰ ਭਰਤੀ ਕੀਤਾ ਜਾਵੇਗਾ। ਠੀਕ ਹੈ, ਜਿਹੜੀ ਸਰਕਾਰ ਆ ਉਹ ਇਹਨਾਂ ਗੱਲਾਂ ਤੋਂ ਹੁਣ ਕਹਿਣ ਦੇ ਬਾਵਜੂਦ ਵੀ ਭੱਜ ਰਹੀ ਹੈ, ਜਿਹੜਾ ਕਿ ਸਰਕਾਰ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਹੈ। ਸਾਡੀ ਜਿਹੜੀ ਮੀਟਿੰਗ ਆ, ਉਹ ਵੈਸੇ ਅੱਜ ਸੱਤ ਤਰੀਕ ਦੀ ਹੈ, ਉਹ ਵੀ ਅਸੀਂ ਆਪ ਜਿਹੜਾ ਈਟੀਓ ਹਰਭਜਨ ਸਿੰਘ ਮਾਨ ਆ, ਬਿਜਲੀ ਮੰਤਰੀ ਆ, ਉਹਦੀ ਕੋਠੀ ਦਾ ਜਿਹੜਾ ਘਿਰਾਓ ਕਰਕੇ ਆ, ਜਿਹੜੀ ਆਪਣੇ ਪੰਜ ਅਗਸਤ ਨੂੰ ਜਿਹੜੀ ਅਸੀਂ ਉੱਥੇ ਉਹਦੇ ਮੂਹਰੇ ਘਰ ਮੂਹਰੇ ਆ ਕੇ ਕੋਠੀ ਮੂਹਰੇ ਧਰਨਾ ਲਾਇਆ ਸੀਗਾ ਤੇ ਉਹਦੇ ਬਦੌਲਤ ਸਾਨੂੰ ਮਿਲੀ ਆ। ਜਿਹੜੀ ਅੱਜ ਦੀ ਮੀਟਿੰਗ ਆ, ਉਹ ਵੀਡੀਓ ਕਾਨਫਰੰਸ ਰਾਹੀਂ ਜਿਹੜੀ ਹੈੱਡਕੁਆਟਰ ਵਿਖੇ ਹੋਵੇਗੀ, ਜਿਹਦੇ ਵਿੱਚ ਮੌਜੂਦਾ ਹੋਣਗੇ ਸੀਐਮਡੀ ਸਾਹਿਬ ਵੀ ਹੋਣਗੇ ਤੇ ਇੱਧਰੋਂ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਦੇ ਸੂਬਾ ਪ੍ਰਧਾਨ ਬਲਿਹਾਰ ਜੀ ਤੇ ਹੋਰ ਮੁੱਖ ਮੈਂਬਰ ਹੋਣਗੇ, ਜਿਨ੍ਹਾਂ ਨਾਲ ਅੱਜ ਮੀਟਿੰਗ ਹੋਵੇਗੀ। ਜੇਕਰ ਮੀਟਿੰਗ ਵਿੱਚ ਕੋਈ ਵੀ ਹਾਂ ਪੱਖੀ ਹੁੰਗਾਰਾ ਜਿਹੜਾ ਲਿਖਤੀ ਰੂਪ 'ਚ ਨਾ ਦਿੱਤਾ ਗਿਆ, ਤਾਂ ਜਿਹੜਾ ਇਹ ਘੋਲ ਆ ਹੋਰ ਤਿੱਖਾ ਹੋਵੇਗਾ, ਇਹ ਸੰਘਰਸ਼ ਹੈ ਜਿਹੜਾ ਹੋਰ ਤਿੱਖਾ ਹੋਵੇਗਾ। ਜਿਹੜੀ ਸਾਡੀ ਮੰਗ ਆ, ਉਹ ਮੰਗ ਇਹ ਆ, ਜਿਹੜੇ ਸਾਡੇ ਕਾਮੇ ਆ ਜਿਹੜੇ, ਉਹਨਾਂ ਨੂੰ ਵਿਭਾਗ ਵਿੱਚ ਰੈਗੂਲਰ ਕਰ ਸਿੱਧਾ ਵਿਭਾਗ ਵਿੱਚ ਲਿਆ ਜਾਵੇ ਤੇ ਜਿਹੜੀਆਂ ਨਮੂਨੀਆਂ ਤਨਖਾਹਾਂ ਉਹਨਾਂ ਨੂੰ ਵਧਾ ਕੇ ਜਿਹੜੀ ਜਿਹੜੀ ਸਾਡੀ ਉੱਨੀ ਸੌ ਅਠਤਾਲੀ ਐਕਟ ਥਰੂ ਤਨਖਾਹ ਬਣਦੀ ਆ, ਜਿਹੜੀ ਪੰਦਰਵੀਂ ਕਾਨਫਰੰਸ ਰਾਹੀਂ ਤਨਖਾਹ ਜਿਹੜੀ ਤੈਅ ਹੋਈ ਸੀਗੀ, ਉਹ ਸਾਨੂੰ ਮਿਲਣੀ ਚਾਹੀਦੀ ਹੈ। ਜਿਹੜੇ ਭੱਤੇ ਮਿਲਣੇ ਚਾਹੀਦੇ ਆ, ਜਿਹੜੇ ਹੋਰ ਸਾਨੂੰ ਜੋ ਵੀ ਸੁਵਿਧਾ ਮਿਲਦੀਆਂ ਆ ਮੁਲਾਜ਼ਮਾਂ ਨੂੰ, ਉਹ ਸਾਰੀਆਂ ਮਿਲਣੀਆਂ ਚਾਹੀਦੀਆਂ।